ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਹਾਂ। ਇਹ ਜਿਹੜਾ ਰੁਦਰ ਤਾਰਾ ਬਾਬਾ ਹੈ, ਕਿਉਂਕਿ ਇਹ ਦਾਅਵਾ ਕਰਦਾ ਕਿ ਉਹ ਭੂਤ ਪ੍ਰੇਤਾਂ ਨੂੰ ਵੱਸ ਦੇ ਵਿੱਚ ਕਰਦਾ ਹੈ। ਜੇਕਰ ਕਿਸੇ ਦੇ ਕੰਮਕਾਜ ਠੀਕ ਨਹੀਂ ਹੁੰਦੇ ਤਾਂ ਉਹਨਾਂ ਦੇ ਸਾਰੇ ਕੰਮਕਾਜ ਜਿਹੜਾ ਕਿ ਠੀਕ ਕਰਵਾ ਦਿੰਦਾ। ਤਾਂ ਕਾਫੀ ਦੁਨੀਆ ਜਿਹੜੀ ਕਿ ਇਸ ਅ, ਬਾਬੇ ਦੇ ਕੋਲ ਆਉਂਦੀ ਹੈ। ਇਸ ਦੇ ਬਹੁਤ ਅਨੇਕਾਂ ਵੀਡੀਓਜ਼ ਤੁਸੀਂ ਦੇਖ ਸਕਦੇ ਸੋਸ਼ਲ ਮੀਡੀਆ ਤੇ ਕਿ ਹਾਲ ਦੇ ਵਿੱਚ ਬਾਬਾ ਜਿਹੜਾ ਕਿ ਪਹਾੜਾਂ ਦੇ ਵਿੱਚ ਘੁੰਮਦਾ ਜਿਹੜਾ ਇਹੀ ਬਾਬਾ ਅ, ਨਜ਼ਰ ਆ ਰਿਹਾ। ਤਾਂ ਦੂਜੇ ਪਾਸੇ ਜਿਹੜੇ ਕਿ ਲੋਕ ਨੇ ਇਹਦੇ ਦਰਬਾਰ ਦੇ ਵਿੱਚ ਆਉਂਦੇ ਨੇ, ਬੜੀ ਦੂਰੋਂ ਦੂਰੋਂ ਆਉਂਦੇ ਨੇ ਕਿ ਹਾਂ, ਇਹ ਬਾਬਾ ਬੜੇ ਮਸਲੇ ਹੱਲ ਕਰਦਾ। ਤਾਂ ਦੇਖੋ ਅ, ਬਾਬੇ ਨੂੰ ਕਿਵੇਂ ਪਤਾ ਲੱਗ ਗਿਆ ਵੀ ਭਾਈ ਤੇਰੇ ਘਰ ਦੇ ਵਿੱਚ ਕੀ ਤਕਲੀਫ ਆ, ਜਿਸ ਕਰਕੇ ਤੇਰਾ, ਕਿਉਂਕਿ ਇੱਕ ਨੌਜਵਾਨ ਮੁੰਡਾ ਆਉਂਦਾ ਵੀ ਮੇਰਾ ਕੋਈ ਕੰਮਕਾਰ ਨਹੀਂ ਬਣਦਾ ਜਾਂ ਕੁਝ ਵੀ ਆ, ਤਾਂ ਬਾਬਾ ਕਹਿੰਦਾ ਵੀ ਭਾਈ ਤੇਰਾ ਕੰਮਕਾਰ ਕਿਵੇਂ ਬਣ ਜੂ, ਤੁਹਾਡੇ ਪੁਰਖਾਂ ਨੂੰ ਪੁੱਛ ਤੁਸੀਂ ਕਿਹਦੀ ਜੋਤ ਬੱਤੀ ਲਾਉਂਦੇ ਸੀ ਜਾਂ ਕਿਹਨੂੰ ਮੰਨਦੇ ਸੀਗੇ, ਤੁਸੀਂ ਹੁਣ ਉਹਨਾਂ ਨੂੰ ਛੱਡ ਕੇ ਕਿਤੇ ਹੋਰ ਤੁਰ ਪਏ ਹੋ। ਇਹ ਇਹਨਾਂ ਹੀ ਗੱਲਾਂ ਕਰਕੇ ਜਿਹੜਾ ਕਿ ਤੁਹਾਡੇ ਘਰ ਦੇ ਵਿੱਚ ਵਾਧਾ ਅ, ਨਹੀਂ ਹੋ ਰਿਹਾ। ਤਾਂ ਅਜਿਹੀ ਚੀਜ਼ ਅ, ਜਿਹੜੀ ਕਿ ਲੋਕਾਂ ਦੇ, ਕਿਉਂਕਿ ਹਰੇਕ ਪਖੰਡੀ ਦਾ ਇਹੀ ਹੁੰਦਾ, ਤੁਸੀਂ ਅ, ਦੇਖੋਗੇ ਜਿੰਨੇ ਵੀ ਵੀਡੀਓਜ਼ ਦੇਖੀਆਂ, ਹਰੇਕ ਪਖੰਡੀ ਦਾ ਇਹੀ ਹੁੰਦਾ ਵੀ ਭਾਈ ਤੁਸੀਂ ਪਹਿਲਾਂ ਕਿਸੇ ਹੋਰ ਨੂੰ ਮੰਨਦੇ ਸੀ ਜਾਂ ਕਿਤੇ ਹੋਰ ਡੇਰੇ 'ਚ ਜਾਂਦੇ ਸੀਗੇ ਤੇ ਤਾਂ ਕਰਕੇ ਤੁਹਾਡਾ ਕੰਮ ਜਿਹੜਾ ਉਲਝਿਆ ਹੋਇਆ, ਤੁਸੀਂ ਹੁਣ ਉਹਨਾਂ ਦੇਵੀ ਦੇਵਤਿਆਂ ਨੂੰ ਭੁੱਲ ਗਏ ਜਾਂ ਆਪਦੇ ਪੁਰਖਾਂ ਨੂੰ ਜਿਹੜੇ ਮੰਨਦੇ ਸੀ ਤੁਸੀਂ ਉਹਨਾਂ ਨੂੰ ਭੁੱਲ ਗਏ, ਤਾਂ ਤੁਹਾਡੇ ਘਰ ਦੇ ਵਿੱਚ ਜਿਹੜੀ ਕਿ ਸ਼ਾਂਤੀ ਭੰਗ ਹੋ ਰਹੀ ਆ, ਉਥਲ ਪੁਥਲ ਹੋ ਰਿਹਾ। ਤਾਂ ਅਜਿਹੀਆਂ ਚੀਜ਼ਾਂ ਤੁਹਾਨੂੰ ਕਹੀਆਂ ਜਾਂਦੀਆਂ ਨੇ, ਤੁਹਾਨੂੰ ਸਵਾਲ ਕੀਤੇ ਜਾਂਦੇ ਨੇ ਕਿ ਤੁਹਾਡੇ ਘਰ 'ਚ ਪਹਿਲਾਂ ਕਿਸੇ ਦੀ ਮਰਗਤ ਹੋਈ ਆ ਜਵਾਨ ਦੀ, ਭਾਈ ਉਹ ਤੁਹਾਨੂੰ ਤੰਗ ਕਰ ਰਿਹਾ। ਤਾਂ ਅਜਿਹਾ ਕੀ ਹੈ? ਚਲੋ ਸਾਡੀ ਪੀੜ੍ਹੀ ਹੈ, ਸਾਨੂੰ ਨਹੀਂ ਪਤਾ ਜਿਹੜੀ ਸਾਡੀ ਪਿਛਲੀ ਪੀੜ੍ਹੀ ਸੀ ਉਹਨਾਂ ਨੇ ਕੀ ਕੁਝ ਦੇਖਿਆ, ਤਾਂ ਉਹ ਚੀਜ਼ਾਂ ਨੂੰ ਪ੍ਰੋਬਲਮ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹਨਾਂ ਬਾਬਿਆਂ ਦੀ ਵੀ ਉਮਰ ਕਿੰਨੀ ਕੁ ਹੁੰਦੀ ਹੈ ਕਿ ਇਹ ਬੰਦੇ ਦਾ ਇੰਨਾ ਕੁ ਪਿਛੋਕੜ ਦਾਦੇ ਦੇ ਗਾਹਾਂ ਬ- ਮਾਂ ਪਿਓ ਨੂੰ ਵੀ ਜਿਹੜਾ ਕਿ ਪੁੱਛ ਲੈਂਦੇ ਨੇ ਵੀ ਭਾਈ ਉਦੋਂ ਕੀ ਹੁੰਦਾ ਸੀ। ਸੋ ਇਹ ਗੁੰਮਰਾਹ ਕਰਨ ਵਾਲੀਆਂ ਚੀਜ਼ਾਂ ਨੇ। ਤੁਸੀਂ ਕੁਝ ਸੈਕਿੰਡ ਵੀਡੀਓ ਜ਼ਰੂਰ ਦੇਖੋ।
काम काज कैसे ठीक हो गए? तुम भी तो मुल्लों को पूछते हो, तुम भी तो मजारों पे जाते हो, क्यों जाते हो? तुम कौन सा कम हो? तुम भी इन्हीं के जैसे ही हो कि निकल के गए हैं जो। तुम भी तो मुल्लों को पूछते हो, क्यों पूछते हो? तुम्हारे घर में धोकड़ा पूछना है ही नहीं इस चीज की, तुम क्यों जाते हो? तुम्हारे घर में तो जो हर सालाना जो तुम्हारे घर की असली पूजा ना, कभी अपने बड़े बुजुर्गों से जाके पूछ, मिट्टी निकलती थी तुम्हारे वहां और सिक्का डलता था उसमें साल में, और वो भी वसोड़ी के टाइम पे तुम्हारे घर में सालाना पूजा वो है, और वही बीबड़िया माता तुम्हारे घर की मेन कुल देवी है। इसके सिवा तुम्हारे घर में कोई किसी की पूजना धोकना नहीं हुआ करती। आज तुम खुद अपनी लाइन खराब करके बैठे हुए हो, अपनों को तो धोख नहीं रहे, पूरी दुनिया धोख रखी है तुमने। काम कैसे होगा तुम्हारा?
ਵੀਡੀਓ ਤੁਸੀਂ ਦੇਖ ਲਈ, ਤਾਂ ਹੁਣ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਕਿਵੇਂ ਹੋ ਸਕਦਾ ਹੈ ਕਿ ਜੇਕਰ ਲੋਕਾਂ ਦੇ ਘਰ ਦੇ ਵਿੱਚ ਦੁੱਖ ਤਕਲੀਫਾਂ ਨੇ ਤਾਂ ਇਹ ਪਖੰਡੀ ਦੂਰ ਕਰਦੇ ਹੋਣ, ਕੋਈ ਟੂਣਾ ਕਰਕੇ ਜਾਂ ਕੁਝ ਵੀ ਕਰਕੇ, ਕੀ ਅਜਿਹਾ ਹੋ ਸਕਦਾ ਹੈ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪਖੰਡਵਾਦ ਬਹੁਤ ਵਾਧਾ ਜਿਹੜਾ ਕਿ ਨਜ਼ਰ ਆ ਰਿਹਾ। ਲਗਾਤਾਰ ਪਖੰਡੀ ਦੀਆਂ ਅਨੇਕਾਂ ਵੀਡੀਓਜ਼ ਲੋਕਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਅਜਿਹੇ ਬਾਬਿਆਂ ਕੋਲ ਅਸੀਂ ਲੋਕਾਂ ਦੇ ਘਰ-ਬਾਰ ਠੀਕ ਕਰ ਦਿੰਦੇ ਹਾਂ, ਪਰ ਅਜਿਹਾ ਨਹੀਂ ਹੁੰਦਾ। ਘਰ ਦੇ ਘਰੇਲੂ ਜਿਹੜੇ ਕਲੇਸ਼ ਨੇ ਉਹ ਹਮੇਸ਼ਾ ਗੱਲਬਾਤ ਰਾਹੀਂ ਇਕੱਠੇ ਬੈਠ ਕੇ ਮਸਲਾ ਹੱਲ ਹੁੰਦਾ, ਨਾ ਕਿ ਇਹਨਾਂ ਪਖੰਡੀਆਂ ਦੇ ਟੂਣੇ ਕਰਨ ਦੇ ਨਾਲ ਜਾਂ ਫਿਰ ਇਹਨਾਂ ਦੇ ਦੱਸੇ ਹੋਏ ਟੋਟਕਿਆਂ ਦੇ ਨਾਲ ਹੁੰਦਾ ਹੋਵੇ। ਜੇਕਰ ਅਜਿਹਾ ਹੋਵੇ ਤਾਂ ਅੱਜ ਦੀ ਦੁਨੀਆ ਬਹੁਤ ਸੁਖੀ ਹੋਵੇ, ਜੇਕਰ ਉਹ ਇਹਨਾਂ ਟੋਟਕਿਆਂ ਦੇ ਨਾਲ ਘਰ-ਬਾਰ ਜੇਕਰ ਲੋਕਾਂ ਦੇ ਠੀਕ ਹੁੰਦੇ ਹੋਣ। ਹਮੇਸ਼ਾ ਹੀ ਜੇਕਰ ਤੁਹਾਡੇ ਸੁਭਾਅ ਦੇ ਵਿੱਚ ਚੰਗਿਆਈ ਹੈ, ਤੁਸੀਂ ਵੀ ਤੁਹਾਡਾ ਵਿਵਹਾਰ ਚੰਗਾ ਹੈ, ਤੁਸੀਂ ਚੰਗੇ ਅ, ਬੋਲ ਬਾਣੀ ਦੇ ਮਾਲਕ ਹੋ, ਤਾਂ ਤੁਹਾਡੇ ਘਰ ਦੇ ਵਿੱਚ ਕਲੇਸ਼ ਕਦੇ ਵੀ ਨਹੀਂ ਹੋ ਸਕਦਾ। ਜੇਕਰ ਤੁਹਾਡੇ ਘਰ ਦੇ ਵਿੱਚ ਹਰ ਵਕਤ ਕਲ- ਲੜਾਈ ਕਲੇਸ਼ ਰਹੂਗਾ, ਨਿੱਕੀ ਨਿੱਕੀਆਂ ਗੱਲਾਂ ਦੇ ਉੱਤੇ ਲੜਾਈ ਹੋਊਗੀ ਜਾਂ ਹੋਰ ਅ, ਚੀਜ਼ਾਂ ਨੂੰ ਲੈ ਕੇ ਤੁਸੀਂ ਟੈਨਸ਼ਨ 'ਚ ਰਹੋਗੇ, ਤਾਂ ਪਰਿਵਾਰਕ ਮੈਂਬਰਾਂ ਨੂੰ ਵੀ ਟੈਨਸ਼ਨ ਦੇ ਇਹੀ ਕਾਰਨ ਬਣਦਾ ਕਿ ਘਰ ਦੇ ਵਿੱਚ ਜਿਹੜੀ ਕਿ ਲੜਾਈ ਸਦਾ ਰਹਿੰਦੀ ਹੈ। ਤਾਂ ਇਹ ਬਾਬਿਆਂ ਕੋਲ ਇਹਨਾਂ ਦਾ ਹੱਲ ਨਹੀਂ ਹੁੰਦਾ। ਤੁਸੀਂ ਜੇਕਰ ਲੜਾਈ ਤੁਹਾਡੇ ਘਰ ਦੇ ਵਿੱਚ ਤੁਹਾਡੇ ਕਰਕੇ ਹੋ ਰਹੀ ਹੈ, ਤਾਂ ਹੱਲ ਵੀ ਤੁਹਾਡੇ ਕਰਕੇ ਹੀ ਹੋ ਸਕਦੀ ਹੈ। Bureau report, Chankata news.